ਯਾਰ ਮੈਚ ਹੋ ਰਿਹਾ ਹੈ। ਮੇਰੀ ਬੇਨਤੀ ਆ ਯਾਰ ਤਰੀਕੇ ਨਾਲ ਕਬੱਡੀ ਕਰਕੇ ਆ ਬਾਈ ਸਾਰਾ ਕੁਝ, ਕਬੱਡੀ ਆ ਯਾਰ, ਬਹੁਤ ਗਲਤ ਗੱਲ ਹੈ।
ਬਾਈ ਦਰਸ਼ਕ ਵੀਰਿਓ, ਸਿਰਫ ਸਾਰੇ ਮੇਰਾ ਖਿਆਲ ਹੈ ਵੀ ਵੀਹ ਮਿੰਟ ਦਾ ਮੈਚ ਬਾਕੀ ਸੀਗਾ, ਵੀਹ ਮਿੰਟ ਰਹਿੰਦੇ ਸੀ, ਵੀਹ ਮਿੰਟ ਦੇ ਵਿੱਚ ਹੀ ਤੁਸਾਂ ਨੇ ਹੱਲਾ ਗੁੱਲਾ ਜਿਹਾ ਕਰ ਦਿੱਤਾ, ਚੰਗੀ ਗੱਲ ਨਹੀਂ।
ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ ਅੱਜ ਦਿੜ੍ਹਬੇ ਦੇ ਵਿੱਚ ਟੂਰਨਾਮੈਂਟ ਹੋਇਆ, ਜਿਹੜਾ ਮੈਂ ਕਹਿੰਦਾ ਬਹੁਤ ਚੰਗਾ ਟੂਰਨਾਮੈਂਟ ਹੋਇਆ ਸੀ। ਬੜੇ ਰੂਲਾਂ ਦੇ ਨਾਲ ਖੇਡਿਆ ਗਿਆ ਸੀ ਕਿ ਸੈਮੀ ਫਾਈਨਲਾਂ ਦੇ ਵਿੱਚ ਵੀ ਮੋਟਰਸਾਈਕਲ ਦਿੱਤੇ ਗਏ, ਪਰ ਅਖੀਰ ਤੇ ਆ ਕੇ ਫਾਈਨਲ ਦੇ ਵਿੱਚ ਜਲੂਸ ਕੱਢਤਾ। ਜਲੂਸ ਕਿਵੇਂ ਕੱਢਿਆ ਤੁਸੀਂ ਵੀਡੀਓ ਉੱਤੇ ਆਪ ਚੈੱਕ ਕਰੋ। ਹਜੇ ਪੂਰੀਆਂ ਰੇਡਾਂ ਤੱਕ ਨਹੀਂ ਹੋਈਆਂ ਸੀ, ਪਰ ਉੱਥੇ ਲੋਕਾਂ ਦੇ ਇਕੱਠ ਨੇ ਤੇ ਉੱਥੋਂ ਦੇ ਕਮੇਟੀ ਦੇ ਮੈਂਬਰਾਂ ਨੇ, ਇਹਦੇ ਵਿੱਚ ਕਸੂਰ ਤੁਸੀਂ ਜ਼ਰੂਰ ਦੱਸਣਾ ਕਿ ਕਸੂਰ ਕਿਹਨਾਂ ਦਾ ਵਾ, ਲੋਕਾਂ ਦਾ ਜਾਂ ਕਮੇਟੀ ਵਾਲਿਆਂ ਦਾ। ਮੈਂ ਕੋਈ ਕਮੇਟੀ ਨੂੰ ਗਲਤ ਨਹੀਂ ਕਹਿੰਦਾ, ਮੈਂ ਲੋਕਾਂ ਨੂੰ ਗਲਤ ਨਹੀਂ ਕਹਿੰਦਾ, ਕਿਉਂਕਿ Babu Maan ਨੂੰ ਵੀ ਪਿਆਰ ਕਰਨ ਵਾਲੇ ਬਹੁਤ ਹੈ। ਚਲੋ ਕਮੇਟੀ ਨੇ ਵੀ ਬਹੁਤ ਚੰਗਾ ਕੀਤਾ ਕਿ Babu Maan ਨੂੰ ਸੱਦਿਆ, ਉੱਥੇ ਲੋਕਾਂ ਦਾ ਇਕੱਠ ਇੰਨਾ ਜ਼ਿਆਦਾ ਸੀ। ਹੁਣ ਇਹਦੇ ਵਿੱਚ ਦੋਨਾਂ ਦੀ ਗਲਤੀ ਮੰਨ ਸਕਦੇ ਹਾਂ, ਕਿਉਂਕਿ ਟੂਰਨਾਮੈਂਟ ਨੂੰ ਇਹ ਹੁੰਦਾ ਕਮੇਟੀ ਵਾਲਿਆਂ ਨੂੰ ਕਿ ਜੇ ਉੱਥੇ ਫਾਈਨਲ ਹੁੰਦਾ ਨਾਲ ਦੀ ਨਾਲ Babu Maan ਦੀ ਸਟੇਜ ਲੱਗ ਜੇ ਤੇ ਜਿਹੜੇ ਲੋਕੀ ਟੂਰਨਾਮੈਂਟ ਦੇਖਣ ਆਏ ਆ ਉਹ Babu Maan ਨੂੰ ਵੀ ਦੇਖਣ ਤੇ ਲੋਕਾਂ ਦਾ ਇਕੱਠ ਸਾਰਿਆਂ ਨੂੰ ਪਤਾ ਲੱਗੇ ਕਿ ਦਿੜ੍ਹਬੇ ਦੇ ਵਿੱਚ ਇੱਕ ਟੂਰਨਾਮੈਂਟ ਹੋਇਆ ਸੀ ਜਿੱਥੇ Babu Maan ਆਇਆ ਸੀ ਤੇ ਮੈਂ ਕਹਿੰਦਾ ਹਜ਼ਾਰਾਂ ਦਾ ਇਕੱਠ ਸੀ। ਪਰ ਟੂਰਨਾਮੈਂਟ ਆਪਾਂ ਕਰਾਇਆ, ਬਹੁਤ ਵਧੀਆ ਚੀਜ਼ ਆ। ਮੈਂ ਕਹਿੰਦਾ ਨੌਜਵਾਨ ਨੂੰ ਤੁਸੀਂ ਸਹੀ ਰਾਸਤੇ ਲਾ ਰਹੇ ਆ, ਚੰਗੇ ਨਾਮ ਰੱਖਦੇ ਪਏ ਆ, ਚੰਗੀ ਫੈਡਰੇਸ਼ਨ ਵੱਲੋਂ ਇਹ ਟੂਰਨਾਮੈਂਟ ਹੋ ਰਹੇ। ਪਰ ਅਖੀਰ ਦੇ ਵਿੱਚ ਜਾ ਕੇ ਮੈਂ ਕਹਿੰਦਾ ਦਿਲ ਦੇ ਵਿੱਚ ਯਾਰ, ਗਰਾਊਂਡ ਦੇ ਵਿੱਚ ਤੁਸੀਂ ਖੁਦ ਦੇਖ ਲਓ ਯਾਰ, ਉੱਥੇ ਇਕੱਠ ਨਹੀਂ ਕੰਟਰੋਲ ਹੁੰਦਾ ਪਿਆ ਸੀ। ਤੁਸੀਂ ਆਪ ਹੀ ਦੇਖਿਆ ਹੋਣਾ, ਮੈਂ ਕਹਿੰਦਾ ਲਾਈਨਾਂ ਦੇ ਵਿੱਚ, ਪੂਰੀਆਂ ਲਾਈਨਾਂ ਦੇ ਅੰਦਰ ਦੁਨੀਆ ਖੜੀ ਸੀ, ਕਬੱਡੀ ਤਾਂ ਦੇਖਦੀ ਪਈ ਸੀ ਤੇ ਉੱਤੋਂ Babu Maan ਨੂੰ ਪਿਆਰ ਕਰਨ ਵਾਲੇ ਵੀ ਇੰਨੇ ਸੀ ਉੱਥੇ ਲੋਕ। ਪਰ ਟੂਰਨਾਮੈਂਟ ਦੇ ਵਿੱਚ ਜੋ ਕੰਮ ਹੋਇਆ, ਪਹਿਲਾਂ ਤਾਂ ਕਮੇਟੀ ਦੇ ਮੈਂਬਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਚੰਗੇ ਤੋਂ ਚੰਗਾ ਸਿੰਗਰ ਆਪਣੇ ਟੂਰਨਾਮੈਂਟ ਤੇ ਬੁਲਾਓ। ਤੁਸੀਂ ਕਬੱਡੀ ਦਾ ਟੂਰਨਾਮੈਂਟ ਕਰਵਾਇਆ, ਬਹੁਤ ਵਧੀਆ ਚੀਜ਼ ਰਹੀ, ਪਰ ਅਖੀਰ ਤੇ ਜਾ ਕੇ ਤੁਸੀਂ ਆਪਣੇ ਆਪ ਨੂੰ ਫੀਲ ਕਰਦੇ ਆ ਕਿ ਉਹ ਟੂਰਨਾਮੈਂਟ ਐਂਡ ਤੇ ਜਾ ਕੇ ਖਰਾਬ ਹੋਇਆ, ਕਿਉਂਕਿ ਕੁਛ ਰੇਡਾਂ ਰਹਿ ਵੀ ਗਈਆਂ। ਤੁਸੀਂ ਇਹ ਦੇਖੋ ਯਾਰ, ਫਾਈਨਲ ਰਿਜ਼ਲਟ ਨਹੀਂ ਬੋਲਿਆ ਗਿਆ, ਕਿਉਂਕਿ ਇਹਦੇ ਵਿੱਚ ਇਕੱਲੀ ਦੁਨੀਆ ਦਾ ਕਸੂਰ ਨਹੀਂ, ਇਹਦੇ ਵਿੱਚ ਕਮੇਟੀ ਦਾ ਵੀ ਕਸੂਰ ਹੈ। ਜਦੋਂ ਤੁਹਾਨੂੰ ਪਤਾ ਹੈ ਫਾਈਨਲ ਮੈਚ ਚੱਲਦਾ ਪਿਆ, ਸਟੇਜ ਦੇ ਉੱਤੇ ਜਿਵੇਂ ਸਾਜੀ ਹੁੰਦੇ ਜਿਹੜੇ ਨਾਲ ਆਉਂਦੇ ਆ, ਜਿਹੜੇ ਵੀ ਉੱਥੇ ਸਿੰਗਰ ਨੇ ਆਉਣਾ ਵਾ, ਉਹਦੇ ਸਾਜੀ ਪਹਿਲਾਂ ਆ ਜਾਂਦੇ ਉੱਥੇ, ਆਪਣਾ ਮਾਈਕ ਵਗੈਰਾ ਸਾਰਾ ਕੁਝ ਚੈੱਕ ਕਰਦੇ ਰਹਿੰਦੇ ਆ। ਜਿਨ੍ਹਾਂ ਨੇ ਮੈਂ ਕਹਿੰਦਾ ਫਾਈਨਲ ਰਿਜ਼ਲਟ ਜਿਹੜਾ ਹੁੰਦਾ ਵਾ, ਫਾਈਨਲ ਫਾਈਨਲ ਰਿਜ਼ਲਟ ਵੀ ਅਨਾਉਂਸਮੈਂਟ ਨਹੀਂ ਹੋਣ ਦਿੱਤਾ, ਫਾਈਨਲ ਬੈਸਟ ਸਟੋਪਰ ਤੇ ਬੈਸਟ ਰੇਡਰ ਤੱਕ ਨਹੀਂ ਕੱਢਣ ਦਿੱਤਾ। ਤੇ ਜਿਹੜੇ ਉੱਥੋਂ ਦੇ ਕਮੈਂਟਰ ਸੀ ਨਾ, ਉਹ ਵੀ ਮੈਂ ਕਹਿੰਦਾ ਰਿਜ਼ਲਟ ਬੋਲਦੇ ਪਏ ਸੀ, ਪਰ ਉਹਨਾਂ ਦੀ ਆਵਾਜ਼ ਕਿੱਥੇ ਸੁਣਦੀ ਹੈ।
ਮੈਂ ਕਹਿੰਦਾ ਐਂਡ ਤੇ ਜਾ ਕੇ ਜਿੰਨਾ ਤਗੜਾ ਟੂਰਨਾਮੈਂਟ ਦਿੜਬੇ ਦੇ ਵਿੱਚ ਹੋਇਆ, ਉਨਾ ਹੀ ਲਾਸਟ ਦੇ ਵਿੱਚ ਮੈਂ ਕਹਿੰਦਾ ਦਿਲ ਦੁਖਿਆ ਯਾਰ ਇਹ ਚੀਜ਼ ਦੇਖ ਕੇ। ਮੰਨਦੇ ਆ Babu Maan ਆਇਆ, ਕੋਈ ਰੱਬ ਤਾਂ ਨਹੀਂ ਆ ਗਿਆ ਸੀ, ਪਰ ਜਿਹਦੇ ਪਿੱਛੇ ਆਪਾਂ ਟੂਰਨਾਮੈਂਟ, ਕਬੱਡੀ ਦੇ ਟੂਰਨਾਮੈਂਟ ਤੇ ਉਹ ਸਿੰਗਰ ਸੱਦਿਆ ਸੀ ਤੇ ਉਹੀ ਸਿੰਗਰ ਨੇ ਐਵੇਂ ਦਾ ਲਾਸਟ ਤੇ ਕੰਮ ਕਰਾਤਾ। ਜਾਂ ਤਾਂ ਸਟੇਜ ਵੀ ਆਪ ਨੂੰ ਅਲੱਗ ਪਾਸੇ ਲਾਣੀ ਚਾਹੀਦੀ ਸੀ, ਚਲੋ ਟੂਰਨਾਮੈਂਟ ਕਬੱਡੀ ਦਾ ਟੂਰਨਾਮੈਂਟ ਹੋਰ ਗਰਾਊਂਡ ਦੇ ਵਿੱਚ ਚੱਲਦਾ ਪਿਆ ਤੇ ਉਹਦੀ ਸਟੇਜ ਕਿਸੇ ਹੋਰ ਪਾਸੇ ਲੱਗੀ ਹੁੰਦੀ ਤਾਂ ਗੱਲ ਹੋਰ ਹੋਣੀ ਸੀ। ਬਾਕੀ ਜਵਾਬ ਤੁਸੀਂ ਵੀ ਦੇਣਾ ਜੋ ਵੀ ਮੇਰਾ ਭਰਾ। ਚਲੋ ਮੈਂ ਇਹ ਕਹਿੰਦਾ ਵਾਂ ਟੂਰਨਾਮੈਂਟ ਬਹੁਤ ਵਧੀਆ ਰਿਹਾ, ਸਫਲ ਰਿਹਾ, ਪਰ ਐਂਡ ਤੇ ਆ ਕੇ ਜੋ ਕੰਮ ਹੋਇਆ ਬੜਾ ਨਿੰਦਨਯੋਗ ਆ। ਇਹਦੇ ਵਿੱਚ ਹੁਣ ਤੁਸੀਂ ਆਪ ਕਮੈਂਟ ਕਰਨਾ, ਇਹਦੇ ਵਿੱਚ ਲੋਕਾਂ ਦੀ ਗਲਤੀ ਹੈ, ਕਿਉਂਕਿ ਨੱਬੇ ਪਰਸੈਂਟ ਲੋਕਾਂ ਦੀ ਵੀ ਗਲਤੀ ਹੈ। ਪਰ ਜਦੋਂ ਲੋਕਾਂ ਨੂੰ ਕੰਟਰੋਲ ਨਹੀਂ ਕੀਤਾ ਜਾਊਗਾ, ਜਦੋਂ ਕਮੇਟੀ ਵਾਲੇ ਕੰਟਰੋਲ ਨਾ ਕਰਨਗੇ ਤਾਂ ਟੂਰਨਾਮੈਂਟ ਖਰਾਬ ਹੋਊਗਾ। ਕਈ ਥਾਵਾਂ ਤੇ ਟੂਰਨਾਮੈਂਟ ਦੇਖਦਾ ਮੈਂ, ਐਮ ਐਲ ਕੇ ਦੇ ਜਿਹੜੇ ਟੂਰਨਾਮੈਂਟ ਹੈ ਨਾ, ਬੜੇ ਜ਼ਬਰਦਸਤ ਹੁੰਦੇ ਆ, ਜਿਨ੍ਹਾਂ ਦੇ ਰੂਲ ਬੜੇ ਸਖਤ ਹੁੰਦੇ ਆ। ਮੈਂ ਕਹਿੰਦਾ ਜੇ ਉੱਥੇ ਕੋਈ ਸਨਮਾਨ ਚਿੰਨ੍ਹ ਵੀ ਦੇਣਾ ਨਾ, ਜੇ ਮੈਚ ਚੱਲਦਾ ਉਹਦੇ ਵਿੱਚ ਕਦੇ ਵੀ ਸਨਮਾਨ ਨਹੀਂ ਕੀਤਾ ਜਾਂਦਾ, ਤੇ ਮੈਚ ਦਾ ਜਦੋਂ ਹਾਫ ਹੁੰਦਾ ਉਦੋਂ ਪਲੇਅਰਾਂ ਦੇ ਨਾਮ ਜਿਨ੍ਹਾਂ ਨੂੰ ਸਨਮਾਨ ਕਰਨਾ ਹੁੰਦਾ ਉਹਨਾਂ ਦਾ ਸਨਮਾਨ ਕਰਦੇ ਆ। ਬਹੁਤ ਚੰਗੀ ਫੈਡਰੇਸ਼ਨ ਇਹ ਮੈਚ ਕਰਵਾ ਰਹੀ ਹੈ, ਪਰ ਅੱਜ ਦਾ ਮੈਚ ਦੇਖ ਕੇ ਮੈਂ ਕਹਿੰਦਾ ਦਿਲ ਜਿਹਾ ਦੁਖਿਆ ਯਾਰ, ਜਿਹੜੇ ਪਲੇਅਰ ਉੱਥੇ ਸੀ, ਬਾਈ ਚਾਂਸ ਰੱਬ ਨਾ ਚਾਹੁੰਦਾ, ਵੈਸੇ ਤਾਂ ਪ੍ਰਮਾਤਮਾ ਐਵੇਂ ਦਾ ਕਦੇ ਵੀ ਕਿਸੇ ਦੇ ਪੁੱਤ ਨਾਲ ਨਾ ਕਰੇ, ਪਰ ਬਾਈ ਚਾਂਸ ਉਸ ਭੀੜ ਦੇ ਵਿੱਚ ਕਿਸੇ ਪਲੇਅਰ ਨੂੰ ਕੁਛ ਹੋ ਜਾਂਦਾ, ਕੋਈ ਵੈਰ ਵਿਰੋਧ ਹੀ ਕੱਢ ਜਾਂਦਾ ਕਿਸੇ ਨਾਲ, ਤੇ ਉਹਦਾ ਕਸੂਰਵਾਰ ਕੌਣ ਹੁੰਦਾ? ਤੁਸੀਂ ਆਪ ਖੁਦ ਦੇਖਿਆ ਹੋਣਾ, ਮੈਂ ਕਹਿੰਦਾ ਰੇਡਾਂ ਤੱਕ ਪੂਰੀਆਂ ਨਹੀਂ ਪਈਆਂ, ਪਲੇਅਰਾਂ ਨੂੰ ਭੱਜਣ ਦਾ ਮੌਕਾ ਤੱਕ ਨਹੀਂ ਮਿਲਿਆ ਜਿਵੇਂ ਉੱਥੇ ਰਸ਼ ਸੀ। ਬੇਨਤੀ ਹੈ ਇਸ ਚੀਜ਼ ਤੇ ਵੀ ਧਿਆਨ ਜ਼ਰੂਰ ਦਿਆ ਕਰੋ, ਆਪਣਾ ਟੂਰਨਾਮੈਂਟ ਵੀ ਕਰਾਇਆ ਕਰੋ, ਸਿੰਗਰਾਂ ਨੂੰ ਵੀ ਸੱਦਿਆ ਕਰੋ, ਪਰ ਟਾਈਮ ਟੂ ਟਾਈਮ। ਤੇ ਕਹਿ ਵੀ ਦਿੰਦੇ ਨਾ ਕਿ ਅੱਠ ਵਜੇ ਕਬੱਡੀ ਦਾ ਟੂਰਨਾਮੈਂਟ ਸਮਾਪਤ ਹੋਣਾ, ਇਸ ਤੋਂ ਬਾਅਦ ਦਸ ਵਜੇ Babu Maan ਲੱਗੂਗਾ, ਤੇ ਜਿਨ੍ਹਾਂ ਨੇ Babu Maan ਸੁਣਨਾ ਵਾ ਉਹ ਦਸ ਵਜੇ ਵੀ ਸੁਣਦੇ। ਤੇ ਇਹ ਚੀਜ਼ ਤੇ ਜ਼ਰੂਰ ਧਿਆਨ ਦਿਆ ਕਰੋ। ਦੇਖ ਕੇ ਦਿਲ ਨੂੰ ਠੇਸ ਜਿਹੀ ਪਹੁੰਚੀ ਕਿ ਫਾਈਨਲ ਮੈਚ ਦਾ ਰਿਜ਼ਲਟ ਤੱਕ ਨਹੀਂ ਬੋਲਿਆ ਗਿਆ ਯਾਰ। ਤੇ ਵੀਡੀਓ ਚੰਗੀ ਲੱਗੀ ਆਪਣੇ ਸੁਝਾਅ ਜ਼ਰੂਰ ਦਿਓ। ਮੈਂ ਕਿਸੇ ਦੇ ਵਿੱਚ ਕੋਈ ਗਲਤੀ ਨਹੀਂ ਕੱਢਦਾ ਪਿਆ, ਪਰ ਜੋ ਅਸਲੀਅਤ ਤੁਹਾਡੇ ਸਾਹਮਣੇ ਆ, ਕਮੇਟੀ ਵਾਲੇ ਖੁਦ ਵੀ ਆਪਣੇ ਆਪ ਨੂੰ ਸ਼ਰਮਿੰਦਾ ਮਹਿਸੂਸ ਕਰਦੇ ਹੋਣੇ ਆ ਕਿ ਯਾਰ ਅਸੀਂ ਕਬੱਡੀ ਦਾ ਟੂਰਨਾਮੈਂਟ ਐਂਡ ਤੱਕ ਨਹੀਂ ਸਮਾਪਤ ਕਰ ਸਕੇ। ਤੇ ਬੇਨਤੀ ਹੈ ਇਸ ਚੀਜ਼ਾਂ ਤੇ ਜ਼ਰੂਰ ਗੌਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।